ਅੱਜ ਮੈਂ ਨਾ ਸ਼ਹਿਰੋਂ ਤੇਰੇ ਵਾਸਤੇ ਸਮਾਨ ਲਿਆਈ ਵਾਧੂ।
ਅੱਛਾ।
ਮੈਂ ਹਾਏ ਰੱਖ ਲਾ ਨੀ। ਤੂੰ ਰੱਖ।
ਲੈ ਭੈਣ ਜੀ, ਇਹਦੀ ਕੀ ਲੋੜ ਸੀ, ਵਾਧੂ ਸਮਾਨ ਇਹਦੇ ਕੋ, ਐਵੇਂ ਬਸ ਲਈ ਆਉਂਦੀ, ਜਦੋਂ ਜਾਂਦੀ ਉਦੋਂ ਲੈ ਆਉਂਦੀ ਆ ਕੁਛ ਨਾ ਕੁਛ।
ਹੂੰ। ਉਹ ਕਿੱਥੋਂ ਲੈਣ ਦੀ ਆ, ਮੈਂ ਹੀ ਉਹ ਭਰੀ ਉਹਦੀ ਅਲਮਾਰੀ ਦੇ ਦੇ ਕੇ। ਤੂੰ ਤਾਂ ਬਸ ਨਾ ਸੁੱਕੀ ਰੋਟੀ ਤੋਂ ਛਿੱਲ ਨਾ ਲਾਵੇ, ਕੁੜੀ ਨੂੰ ਜਿੱਦਾਂ ਰੱਖਿਆ ਮੈਨੂੰ ਸਾਰਾ ਪਤਾ ਵਾ, ਮੈਨੂੰ ਨਾ ਦੱਸ। ਲੈ ਫੜ ਚੁੱਕ ਪਾਣੀ ਤੇ ਵਧੀਆ ਗਲਾਸੀ ਚਾਹ ਦੀ ਬਣਾ ਕੇ ਲਿਆਵੀਂ, ਗੁੜ ਖੁੱਲਾ ਪਾਵੀਂ, ਐਵੇਂ ਕੰਜੂਸੀ ਨਾ ਕਰ ਦਵੀਂ, ਚੰਗਾ?
ਚੱਲ। ਨਹੀਂ ਕੋਈ ਨੀ, ਕੋਈ ਨੀ, ਬਣਾ ਲਿਆਉਣੀ ਆ। ਗੁੜ ਪਾ ਕੇ ਬਣਾ ਚਾਹ ਇਹਦੇ ਵਾਸਤੇ। ਮੇਰਾ ਤਾਂ ਜੀ ਕਰਨ ਡਿਆ ਵੱਡਾ ਪਤੀਲਾ ਤਰਾਂ ਦਾ ਸੁੱਟਾਂ ਗੁੜ ਤੇ ਸੁੱਟਾਂ ਇਹਨੂੰ ਵੀ ਵਿੱਚ, ਆਪੇ ਉੱਥੇ ਤਰਦੀ ਰਵੇ ਤੇ ਪੀਂਦੀ ਰਵੇ ਚਾਹ ਨਾਲੇ। ਨਹੀਂ ਇੱਧਰ ਆ।
ਕੀ ਹੋਇਆ? ਬਣਾਤੀ ਚਾਹ? ਭੂਆ ਮੰਗਣ ਦੀ ਬਾਰ-ਬਾਰ।
ਬਣ ਜਾਂਦੀ ਆ ਹੁਣ ਬਹੁਤੀ ਭੂਆ ਦੇ ਨਾ ਛੇਤੀ ਨਾ ਬਣ ਜੀ, ਅੱਗੇ ਨੂੰ ਤੂੰ ਕਾਬੂ ਆਉਂਦੀ ਤਾਂ। ਮੇਰੀ ਇੱਕ ਗੱਲ ਸੁਣ ਲੈ, ਆ ਜਿਹੜੀ ਭੂਆ ਲਿਆਈ ਆ ਨਾ ਤੇਰੇ ਸਮਾਨ ਸਮੂਨ ਜਿਹਾ, ਇਹ ਚ ਮੂੰਹ ਤੇ ਲਾਇਆ ਤੇ ਆਪਣਾ ਹਿਸਾਬ ਲਾ ਲਈ, ਜਿੱਦਾਂ ਉਹ ਲਿਸ਼ਕੀ ਪੁਸ਼ਕੀ ਫਿਰਦੀ ਰਹਿੰਦੀ ਚੌਵੀ ਘੰਟੇ, ਪਤਾ ਨੀ ਕੀ ਕੀ ਲਾਉਂਦੀ ਰਹਿੰਦੀ, ਉਦਾਂ ਦੀਆਂ ਤੈਨੂੰ ਆਦਤਾਂ ਪਾ ਦੇਣੀਆਂ ਉਹਨੇ।
ਹਾਂ। ਮੈਂ ਨਾ ਹੁਣੇ ਜਾ ਕੇ ਨਾ ਭੂਆ ਨੂੰ ਬਾਹਰ ਦੱਸ ਦੇਣਾ ਜੇ ਜੇ ਮੇਰੇ ਨਾਲ ਜ਼ਿਆਦਾ ਉੱਚੀ ਆਵਾਜ਼ ਕੀਤੀ ਗੱਲ।
ਅੱਛਾ ਕੋਈ ਨੀ, ਭੂਆ ਨੇ ਇੱਕ ਦਿਨ ਰਹਿਣਾ ਵਾ, ਰਹਿਣਾ ਤੇ ਮਾਂ ਕੋਲ ਹੀ ਆ ਫਿਰ।
ਨਹੀਂ, ਮੈਂ ਤੇ ਇਹ ਗੱਲ ਕਹਿੰਦੀ ਕਿ ਮੰਮੀ ਛੇਤੀ ਚਾਹ ਬਣਾ ਕੇ ਲੈ ਕੇ ਆ, ਮੈਂ ਭੂਆ ਲਾਗੇ ਚੱਲੀ ਆ।
ਕਿੱਡੀ ਭੂਏ ਚੜੀ ਆ, ਭੂਆ ਨੂੰ ਵੇਖ ਕੇ ਤੇ ਐਂ ਚੰਬਲ ਜਾਂਦੀ ਤੇ ਭੂਆ ਨੇ ਕਿਤੇ ਇੱਥੇ ਰਹਿਣਾ ਵਾ। ਨੌਸਾਂ ਵੇਖੀ ਤੇਰੀਆਂ ਫੇਂਦੀ ਕਿੱਦਾਂ, ਜਾ ਲੈਂਦੇ ਉਹਨੂੰ।
ਭੂਆ ਧਰਤੀ ਚਾਹ ਮੰਮੀ ਨੇ। ਆਹ ਕੀ ਖਾਈ ਜਾਨੀ ਆ?
ਠੀਕ ਹੈ। ਹੂੰ, ਕੀ ਖਾਣਾ ਫਿਰ? ਆ ਤੇਰੀ ਮਾਂ ਨਾ ਪਰਾਤ ਭਰ ਕੇ ਤੇ ਪਕੌੜਿਆਂ ਦੀ ਕੱਢ ਗਈ ਸੀ, ਖਾ ਕੇ ਮੈਂ ਢਿੱਡ ਭਰ ਲਿਆ। ਉਹ ਗਈ ਹੂੰ ਜਿਵੇਂ ਨਾ ਪਾਥੀਆਂ ਤੇ ਕਾਂ ਨੀ ਤੁਰਿਆ ਫਿਰਦਾ, ਉਵੇਂ ਗਈ ਤੁਰਦੀ ਤੁਰਦੀ ਚਾਹ ਧਰਨ। ਆ ਜਾਏਗੀ ਹੁਣ ਦੋ ਘੰਟਿਆਂ ਨੂੰ। ਮੈਂ ਕਿਹਾ ਮਿੱਠਾ ਮਿੱਠਾ ਬੜਾ ਹੈਗਾ, ਸਵਾਦ ਬੜਾ ਆਵੇ, ਮੈਂ ਛਿੱਲ ਕੇ ਨਾ ਤੇ ਖਾ ਲਿਆ। ਨਾਲ ਮੇਰੀ ਗੱਲ ਸੁਣ, ਉਹ ਪਿਓ ਨੂੰ ਕਹੋ ਆ ਜਾ ਹੁਣ, ਆ ਹੱਟੀ ਵਾਲੇ ਕੋਲ ਜਾ ਕੇ ਨਾ ਚਿੱਟੇ ਰਸਗੁੱਲੇ ਲੈ ਆਵੇ ਤੇ ਨਾਲ ਉਹਨੂੰ ਕਹੋ ਉਹ ਬੇਸਣ ਦੀ ਬਰਫੀ ਵੀ ਲੈ ਕੇ ਆਵੇ।
ਹੂੰ। ਹੂੰ। ਤੇ ਡੈਡੀ ਨੇ ਤੂੰ ਫੋਨ ਕਰ ਦੇਣਾ ਸੀ ਆਉਣ ਲੱਗੇ ਨੇ, ਤੈਨੂੰ ਲੈ ਹੀ ਆਉਂਦੇ ਉੱਥੋਂ।
ਮਾਰ ਕੇ ਤੇਰੇ ਕੰਨ ਤੇ ਤੇਰਾ ਕੰਨ ਦੂਜੇ ਪਾਸੇ ਲਾ ਦੇਵਾਂ ਹੈਂ।
ਲੈ ਇਹ ਚ ਮੇਰਾ ਕੀ ਕਸੂਰ ਆ? ਮੰਮੀ ਉਹਨਾਂ ਨੂੰ ਕਹਿਣਾ ਸੀ ਤੇ ਤੂੰ ਕੀਤਾ ਨੀ ਫੋਨ?
ਪਤਾ ਕੀ ਹੈ, ਕਸੂਰ ਕਿਸੇ ਦਾ ਨਹੀਂ, ਕਸੂਰ ਤੇ ਮੇਰੀ ਮਾਂ ਦਾ, ਜਿਹਨੇ ਮੈਨੂੰ ਜੰਮਿਆ।
ਹੂੰ। ਹੂੰ।
ਨਾ ਮੈਨੂੰ ਜੰਮਦੀ, ਨਾ ਮੈਂ ਇੱਥੇ ਆਉਂਦੀ। ਕਾਹਦੀ ਮੇਰੀ ਇੱਜ਼ਤ ਕਰਦੇ ਹੋ ਤੁਸੀਂ? ਨਾ ਮੈਨੂੰ ਲੈਣ ਆਉਂਦੇ ਨੇ, ਮੈਨੂੰ ਤੋਰਤਾ ਤੇ ਖੱਟੇ ਜਿਹੇ ਦੇ ਪੱਲੇ ਪਾਤਾ ਸ਼ਰਾਬੀ ਦੇ, ਹੈਂ?
ਲੈ ਭੂਆ।
ਜ਼ਿੰਦਗੀ ਜ਼ਹਿਰ ਕਰਕੇ ਰੱਖਤੀ। ਮੈਨੂੰ ਕਿਤੇ ਮੌਕਾ ਦੇਵੇ ਰੱਬ ਬਦਲਾ ਲੈਣ ਦਾ, ਗਿਣ ਗਿਣ ਕੇ ਬਦਲੇ ਤੇਰੇ ਪਿਓ ਕੋਲ ਲਵਾਂਗੀ ਮੈਂ। ਜਾ ਤੁਰ ਜਾ, ਜਾ ਕੇ ਪਿਓ ਨੂੰ ਕੋਲ ਲੈ ਕੇ ਆਵੇ, ਜਾ।
ਸੰਤੋਖ ਸਿੰਘ, ਚੱਲ ਆ ਚੱਲੀਏ ਆਪਾਂ ਫਿਰ।
ਹਾਂਜੀ।
ਉਹ ਸਰਪੰਚ ਦਾ ਫੋਨ ਆਉਣ ਡਿਆ ਵਾ, ਉਹ ਤੇਰਾ ਮਸਲਾ ਜਿਹੜਾ ਅੱਜ ਹੱਲ ਕਰਾ ਹੀ ਲਈਏ ਆਪਾਂ।
ਚਲੋ ਜੀ। ਹਾਂਜੀ। ਹਾਂਜੀ, ਚਲੋ ਕਰਾ ਦਿਓ, ਠੀਕ ਹੈ ਜੀ, ਹਾਂਜੀ।
ਹੈਂ? ਚੱਲ ਆ ਜਾ।
ਡੈਡੀ ਡੈਡੀ ਉਹ ਨਾ ਭੂਆ ਆਈ ਆ ਤੇ ਭੂਆ ਕਹਿੰਦੀ ਕਿ ਚਿੱਟੇ ਰਸਗੁੱਲੇ ਤੇ ਨਾਲ ਬਰਫੀ ਉਹ ਲਿਆ ਕੇ ਦਿਓ ਸਾਨੂੰ ਖਾਣ ਲਈ।
ਹੂੰ। ਭੂਆ ਆਈ ਹੈ ਕਿ ਕੋਈ ਭੁੱਖੀ ਆਈ ਹੈ, ਦੱਸ ਮੈਨੂੰ। ਹੈਂ ਬੇਟਾ, ਨਾਲੇ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਚੱਲਿਆ ਸਰਪੰਚ ਸਾਹਿਬ ਕੋਲ, ਤੂੰ ਆਪੇ ਲੈ ਆ ਬੇਟਾ।
ਪਤਾ ਨਾ ਬਾਅਦ ਚ ਭੂਆ ਦੇ ਸੁਭਾਅ ਦਾ, ਉਹਨੇ ਅੰਦਰੋਂ ਬਾਹਰ ਨਹੀਂ ਜਾਣ ਦੇਣਾ ਬਾਅਦ ਚ, ਗੁੱਸਾ ਕਰ ਲੈਂਦੀ ਛੇਤੀ। ਆਓ ਲਾਗੇ ਬਹੁ ਉਹਦੇ।
ਚੱਲ ਚੱਲ, ਮੈਂ ਵੇਖ ਲੈਣਾ, ਪਹਿਲਾਂ ਸਰਪੰਚ ਸਾਹਿਬ ਕੋਲ ਆਵਾਂ ਤੇ ਤੂੰ ਲੈ ਕੇ ਆ ਮਠਾਈ ਮਠੂਈ ਤੇ ਮੈਂ ਕੋਈ ਨਹੀਂ ਆ ਜਾਣਾ ਉਹਨੇ ਚਿਰ ਹੋ ਕੇ। ਆ ਸੰਤੋਖ
ਮੰਮੀ,
ਚਲੋ ਜੀ, ਚਲੋ ਚਲੋ।
ਸਿੰਘ, ਚੱਲੀਏ ਆਪਾਂ।
ਮੰਮੀ।
ਨੀ ਕੀ ਹੋਇਆ, ਰੌਲਾ ਕਿਉਂ ਪਾਇਆ ਵਾ?
ਡੈਡੀ ਤੇ ਉੱਧਰ ਚਲ ਗਏ ਸਰਪੰਚ ਵੱਲ, ਤੇ ਫਿਰ ਭੂਆ ਨੂੰ ਹੁਣ ਜਿਹੜਾ ਸਮਾਨ ਕਿਹਾ ਉਹ ਕੌਣ ਲੈ ਕੇ ਆਊਗਾ?
ਹਾਏ ਹਾਏ, ਇਹਨਾਂ ਨੂੰ ਪਤਾ ਵੀ ਹੈਗਾ ਵਾ ਉਹਦਾ ਸੁਭਾਅ ਕੀ ਆ, ਹੁਣ ਰੌਲਾ ਪਾਊਗੀ ਵੇਖੀ। ਜਾ ਭੱਜ ਕੇ ਤੂੰ ਹੀ ਲੈ ਆ, ਉਹਨੇ ਪੀਣੀ ਕਿਤੇ ਚਾਹ।
ਚੱਲ ਠੀਕ ਹੈ, ਮੈਂ ਲੈ ਕੇ ਆਉਣੀ ਫਿਰ।
ਨਾਲੇ ਰੌਲਾ ਘੱਟ ਪਾਇਆ ਕਰ, ਅੱਗੇ ਉਹ ਅੰਤਰ ਘੱਟ ਹੀ ਇੱਕ ਹੋਰ ਆ ਗਈ ਪੜਿੰਗਣ ਨੂੰ।
ਸਰਪੰਚ ਸਾਹਿਬ।
ਮਹਾਰਾਜ ਮਹਾਰਾਜ ਪ੍ਰਧਾਨ ਜੀ, ਕੀ ਹਾਲ ਹੈ?
ਹੋਰ ਕੀ ਹਾਲ ਚਾਲ ਆ?
ਠੀਕ ਹੈ, ਵਧੀਆ, ਫਸਟ ਕਲਾਸ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ?
ਹੋਰ ਸਿਹਤਾਂ ਸੁਣਾਓ, ਠੀਕ ਠਾਕ ਆ?
ਠੀਕ ਹੈ, ਵਧੀਆ, ਫਸਟ ਕਲਾਸ।
ਕੀ ਬਣਦਾ?
ਬਸ ਆਹ ਤੁਹਾਡੀ ਗ੍ਰਾਂਟ ਆਈ ਸੀ, ਮੈਂ ਯਾਰ ਗਰੀਬ ਘਰ ਬੱਚੇ ਆ, ਮੈਂ ਕਿਹਾ ਇਹ ਬਣਵਾ ਦਈਏ ਮਕਾਨ, ਆ ਜੋ ਛੱਤਾਂ ਛੁੱਤਾਂ ਪੈਣੀਆਂ ਪਾ ਦਈਏ।
ਅੱਛਾ ਅੱਛਾ।
ਹਾਂਜੀ, ਪਾ ਦਿਓ।
ਆਹੋ ਪਿੱਛੇ ਜੇ
ਤੇ ਆਹ ਗ੍ਰਾਂਟ ਆਈ ਸੀ ਛੋਟੀ ਜਿਹੀ, ਤੇ ਮੈਂ ਕਿਹਾ ਕਰਾ ਦਿਆ ਯਾਰ।
ਪਿੱਛੇ ਜੇ ਮੀਂਹ ਮਾ ਵਾਹਵਾ ਆਇਆ ਸੀ ਨਾ, ਉਦੋਂ ਡਿੱਗ ਪਈ ਹੋਣੀ ਆ।
ਆ ਇਹ ਹੁਣ ਆਹ ਗਰੀਬ ਪਰਿਵਾਰ ਆ, ਸਾਰੀ ਛੱਤ ਡਿੱਗੀ ਵੀ, ਮੈਂ ਕਿਹਾ ਕਰਵਾ ਦਈਏ ਯਾਰ।
ਹੂੰ, ਚਲੋ। ਅੱਛਾ ਅੱਛਾ, ਚਲੋ ਸਰਪੰਚ ਸਾਹਿਬ, ਮੈਂ ਤੁਹਾਡੇ ਵੱਲ ਆਇਆ ਸੀ, ਆ ਸੰਤੋਖ ਸਿੰਘ ਦਾ ਕੰਮ ਸੀ ਇੱਕ, ਉਹ ਮਸਲਾ ਹੱਲ ਕਰਨਾ ਕੋਈ।
ਚਲ ਆਓ ਆਓ, ਜੀ ਆਇਆਂ ਨੂੰ, ਜੀ ਆਇਆਂ ਨੂੰ। ਅੱਛਾ ਜੀ, ਕੋਈ ਨਹੀਂ, ਆਓ, ਜੀ ਆਇਆਂ ਨੂੰ, welcome.
ਆ ਜਾਓ Sarpanch ਸਾਹਿਬ, ਤੁਹਾਡੇ ਨਾਲ ਅੱਗੇ ਵੀ ਗੱਲ ਕੀਤੀ ਵੀ ਆਹ ਸੰਤੋਖ ਸਿੰਘ ਭਰਾ ਦਾ ਨਾ ਮਸਲਾ ਹੋਵੇ ਇੱਕ ਪੈਲੀ ਦਾ, ਦੱਸਿਆ ਸੀ ਤੁਹਾਨੂੰ ਮੈਂ ਪਹਿਲੇ ਵੀ।
ਹਾਂ, ਦੱਸਿਆ ਦੱਸਿਆ, ਕੀਤੀ ਗੱਲ।
ਵੀ ਇਹਦਾ ਭਰਾ ਨਾ ਇਹਦੀ ਪੈਲੀ ਨਹੀਂ ਛੱਡਦਾ ਤੇ ਠੇਕੇ ਦੇ ਪੈਸੇ ਮੰਗਦਾ ਵਾ, ਤੇ ਉਹ ਵੀ ਇਹਨੂੰ ਟਾਈਮ ਨਾਲ ਨਹੀਂ ਦਿੰਦਾ। ਉਹ ਬੜਾ ਖਰਾਬ ਕਰਨ ਦਿਆ ਅੱਜ ਕੱਲ੍ਹ। ਇਹਦਾ ਆਪਾਂ ਕਰੀਏ ਮਸਲਾ ਹੱਲ ਕੋਈ।
ਰਾਜੂ ਸ਼ਾਹ ਜੀ, ਗੱਲ ਏਦਾਂ ਕਿ ਇਹਨਾਂ ਨੂੰ ਮੈਂ ਪਹਿਲਾਂ ਹੀ ਰੋਕਿਆ ਸੀ ਕਿ ਭਰਾ ਤੇਰਾ ਗਾ ਡਾਢਾ, ਤੂੰ ਇਹਦਾ ਨਾ ਇਹੋ ਜਿਹੇ ਕੰਮ ਕਰ। ਕਿਹਾ ਸੀ ਕਿ ਨਹੀਂ ਕਿਹਾ ਤੈਨੂੰ?
ਹਾਂ, ਕਿਆ ਹੈ?
ਮੈਂ ਤੈਨੂੰ ਇਹੋ ਹੀ ਗੱਲ ਕਹੀ ਸੀ ਕਿ ਭਰਾ ਤੇਰਾ ਭਰਾਵਾਂ ਦਾ ਮਸਲਾ ਵਾ, ਤੂੰ ਤੇਰਾ ਹੋ ਗਿਆ ਟੇਢਾ,
ਹਾਂਜੀ,
ਹੂੰ
ਤੂੰ ਇਹਦੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰ। ਪਰ ਇਹਨੇ ਮੇਰੀ ਇੱਕ ਨਹੀਂ ਮੰਨੀ।
ਚਲੋ ਕੋਈ ਨਹੀਂ ਸਰਪੰਚ ਸਾਹਿਬ,
ਨਹੀਂ, ਉਦੋਂ ਤਾਂ ਕਹਿੰਦਾ ਛੱਡ ਦੂੰ, ਹੁਣ ਮੁੜ ਕੇ ਨਹੀਂ ਉਹਨੇ ਫਿਰ ਛੱਡੀ। ਤੇ
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ, ਉਹਨੇ ਖਰਾਬ ਤੈਨੂੰ ਕਰਨਾ ਹੀ ਕਰਨਾ ਹੈ।
ਕੋਈ ਨੀ, ਚਲੋ ਭਰਾਵਾਂ ਭਰਾਵਾਂ ਦੀ ਗੱਲ ਹੀ।
ਅਸੀਂ ਤਾਂ ਠੇਕੇ ਤੇ ਦਿੱਤੀ ਸੀ ਉਹਨੇ ਸਾਲ ਵਾਸਤੇ, ਤੇ ਫਿਰ ਉਹ ਗਾਂਹ ਮਾਲਕ ਹੀ ਬਣ ਕੇ ਬਹਿ ਗਿਆ।
ਹਾਂ, ਉਹ ਪੱਕੀ ਮੱਲ ਮਾਰ ਕੇ ਬਹਿ ਗਿਆ ਵਾ। ਨਾਲੇ ਉਹਦੇ ਦੀ ਮਾਤੇ ਪੜਦਾ ਪੈ ਗਿਆ ਸੀ ਵੀ ਭਰਾ ਦੇ ਭਰਾ ਹੀ ਹੁੰਦਾ ਕਹਿੰਦੇ, ਤੇ ਇਹਨੇ ਠੇਕੇ ਦੇ ਛੱਡੀ ਆ। ਪਰ ਚਲੋ ਕੋਈ ਨਹੀਂ।
ਪਰ ਹੁਣ ਇਹਦਾ ਇਹੋ ਇੱਕੋ ਹੀ ਮਸਲਾ ਹੈਗਾ ਹੀ ਹੁਣ।
ਹਾਂ ਦੱਸੋ।
ਉਹ ਤੇ ਇੱਕੋ ਬੰਦਾ ਵਾ ਕਰ ਸਕਦਾ ਮਸਲਾ ਹੱਲ। ਉਹ ਤੇ ਕੀ ਕਹਿੰਦੇ ਹੁੰਦੇ ਨਾ, ਟੇਢੀ ਉਂਗਲੀ ਨਾਲ ਇਹ ਘਿਓ ਨਿਕਲਣਾ, ਸਿੱਧੀ ਨਾਲ ਤੇ ਨਿਕਲਣਾ ਨਹੀਂ, ਉਹ ਟੇਢੀ ਨਾਲ ਹੀ ਨਿਕਲਣਾ ਹੀ ਹੁਣ। ਜੇ ਮੈਂ ਕਹਿੰਦਾ ਤਾਂ ਮੈਂ ਉਹਨਾਂ ਨਾਲ ਗੱਲ ਕਰ ਦੇਣਾ।
ਚਲੋ ਸਰਪੰਚ ਸਾਹਿਬ ਕਰ ਲਓ ਗੱਲ, ਬੰਦਾ ਮਿਲਾ ਦਿਓ ਸਾਨੂੰ, ਕੋਈ ਗੱਲ ਨਹੀਂ।
ਚਲੋ ਮੈਂ ਤੁਹਾਨੂੰ ਮਿਲਾਨਾ ਅੱਜ, ਮੈਂ ਉਹਨਾਂ ਨਾਲ ਗੱਲ ਕਰਕੇ।
ਉਹ ਬੰਦਾ ਮੇਰੀ ਗੱਲ ਸੁਣੋ, ਟੇਢੀ ਉਂਗਲੀ ਉਂਗਲੀ ਦਾ ਮਤਲਬ ਵੀ ਪੈਸੇ ਲੈ ਦੇ ਕੇ ਕਰੂਗਾ ਕਿ ਵੈਸੇ ਆਪਣਾ ਕੰਮ ਕਰ ਦੂਗਾ ਕੋਈ?
ਨਹੀਂ ਨਹੀਂ ਨਹੀਂ, ਪੈਸੇ ਲੈ ਕੇ ਦੇ ਕੇ ਨਹੀਂ ਕਰੇਗਾ, ਉਹ ਬੰਦਾ ਮਸਲਾ ਹੱਲ ਕਰ ਲੇਗਾ।
ਹੂੰ
ਮੈਂ ਸ਼ਾਮੀ ਉਹਨਾਂ ਨਾਲ ਗੱਲ ਕਰਦਾ ਵਾਂ,
ਚਲੋ ਠੀਕ ਆ ਫਿਰ, ਦੱਸ ਦਿਓ ਸਰਪੰਚ ਸਾਹਿਬ ਸਾਨੂੰ ਫਿਰ।
ਮੈਂ ਤੁਹਾਨੂੰ ਦੱਸ ਦਿਆਂਗਾ, ਕੱਲ੍ਹ ਸਵੇਰੇ ਦੱਸ ਦਿਆਂਗਾ ਤੁਹਾਨੂੰ।
ਠੀਕ ਹੈ ਸੰਤੋਖ ਸਿੰਘ,
ਹਾਂਜੀ, ਠੀਕ ਆ ਜੀ, ਸਲਾਹ ਕਰਕੇ ਦੱਸ ਦਿਓ।
ਤੇ ਹੁਣ ਤੈਨੂੰ ਮੈਂ ਪਹਿਲਾਂ ਕਿਹਾ, ਤੂੰ ਮੰਨੀ ਨਹੀਂ, ਪਰ ਚੱਲ ਹੁਣ ਇਹ ਰਾਜੂ ਭਾਜੀ ਆਏ, ਮੈਂ ਕਰ ਲਾਂਗਾ ਨਾਲ ਮਸਲਾ, ਕੋਈ ਨਹੀਂ।
ਚਲੋ ਠੀਕ ਹੈ, ਬੜੀ ਮਿਹਰਬਾਨੀ ਤੁਹਾਡੀ।
ਠੀਕ ਠੀਕ ਹੈ ਵੀਰੇ, Okay okay.
ਚਲੋ ਠੀਕ ਹੈ ਸਰਪੰਚ ਸਾਹਿਬ, ਫੋਨ ਕਰ ਦਿਓ ਸਾਨੂੰ ਫਿਰ।
ਆਏ ਹਾਏ, ਅੰਤਰਾ ਘੀਰਾ ਹੀ ਨਹੀਂ ਲਾਇਆ, ਕਿੰਨੇ ਦਿਨ ਹੋ ਗਏ ਆ, ਟਾਈਮ ਹੀ ਨਹੀਂ ਲੱਗਦਾ।
ਮੱਥਾ ਟੇਕਦਾ।
ਓਹੋ ਪਰੇ ਹੋ, ਤੂੰ ਅੱਜ ਇੱਥੇ ਘਰੇ ਤੁਰਿਆ ਫਿਰਦਾ, ਸਕੂਲੇ ਨਹੀਂ ਗਿਆ?
ਅੱਜ ਸਕੂਲੋਂ ਛੁੱਟੀ ਆ।
ਛੁੱਟੀ ਲੈ ਤੇ ਮੱਥਾ ਟੇਕਣਾ ਤਾਂ ਗੁਰੂ ਘਰ ਜਾ, ਉੱਥੇ ਟੇਕ, ਮੇਰੇ ਕੱਲ ਹੀ ਟੇਕਣ ਡਿਆ ਵਾ।
ਭੈਣ ਕਿੱਥੇ ਆ?
ਭੈਣ ਭੈਣ ਤੇਰੀ ਸੁੱਤੀ ਹੋਣੀ ਮੂੰਹ ਅੱਡ ਕੇ, ਉਤੋਂ ਸੱਤ ਵੱਜਣ ਡਏ ਆ, ਉਹਨੂੰ ਉਠਾਉਣੀ ਜਾ ਕੇ ਕਿ ਕੀ ਕਰਨਾ ਵਾ। ਜਾ ਵੇਖ ਉੱਠੀ ਕਿ ਨਹੀਂ ਉੱਠੀ।
ਹੂੰ ਅੱਜ ਲੱਗਣੀ ਨਾ ਪੂਰੀ ਸ਼ਹਿਰਨ। ਵੇਖੀ ਆ ਮੈਂ ਪੜ੍ਹ ਲਿਖ ਕੇ ਨਾ ਸ਼ਹਿਰ 'ਚ ਹੀ ਨੌਕਰੀ ਕਰਨੀ। ਇਹਨਾਂ ਨੂੰ ਪਤਾ ਲੱਗ ਜੂ ਪਿੰਡ ਵਾਲਿਆਂ ਨੂੰ ਕਿੱਦਾਂ ਕਹਿ ਦਿੰਦੇ ਨਾ ਇਹ ਜਿਹੜੀਆਂ ਪਿੰਡ 'ਚੋਂ ਜਾਂਦੀਆਂ ਕੁੜੀਆਂ ਉਹ ਨੀ ਸ਼ਹਿਰ 'ਚ ਨੌਕਰੀ ਕਰਦੀਆਂ। ਵੇਖੀ ਹਾਂ ਭੂਆ ਵਾ ਨਾ ਜਿਹੜੀ ਕੱਲ ਦੀ ਆ ਕੇ ਇੱਥੇ ਬੈਠੀ ਆ, ਮੈਨੂੰ ਗੱਲਾਂ ਕਰਦੀ ਆ ਕਿ ਮੈਂ ਸ਼ਹਿਰੋਂ ਆਈ ਸ਼ਹਿਰਨ। ਵੇਖੀ ਹਾਂ ਮੈਂ ਪੜ੍ਹ ਲਿਖ ਕੇ ਨਾ ਟੌਰ ਕੱਢ ਕੇ ਇਹਨੂੰ ਵਿਖਾਉਂਗੀ ਕਿ ਸ਼ਹਿਰ 'ਚ ਲੋਕੀ ਕਿੱਦਾਂ ਰਹਿੰਦੇ ਆ। ਵੱਡੀ ਆਈ ਬਣੀ।
ਉਹ ਕਿਤੇ ਗਾਰਡਨ ਗੂਡਨ ਚ ਨਹੀਂ ਆਉਣਾ ਮੈਂ। ਤੈਨੂੰ ਮੈਂ ਕਿੰਨੀ ਵਾਰ ਕਹਿੰਦੀ ਆ, ਤੂੰ ਮੇਰੇ ਘਰ ਆ।
ਯਾਰ ਨਹੀਂ ਨਾ, ਤੂੰ ਬਾਹਰ ਹੀ ਆ ਜਾ।
ਬਾਹਰ ਕੀ ਕਰਨਾ ਈ ਆ ਕੇ? ਤੈਨੂੰ ਇੰਨੀ ਕਾਹਦੀ ਕਾਹਲੀ ਆ? ਅੱਜ ਤੇ ਪ੍ਰੋਫੈਸਰ ਵੀ ਨਹੀਂ ਆਏ, ਕੋਈ ਨਹੀਂ ਆਇਆ ਕਾਲਜ। ਮੈਂ ਹੁਣੇ ਫੋਨ ਲਾਇਆ ਸੀ ਰੀਤਾ ਨੂੰ, ਕੋਈ ਵੀ ਨਹੀਂ ਆਇਆ। ਤੂੰ ਕੀ ਕਰਨਾ ਉੱਥੇ ਜਾ ਕੇ?
ਚੱਲ ਠੀਕ ਆ, ਫਿਰ ਮੈਂ ਆਨੀ ਤੇਰੇ ਕੋਲ।
ਤੂੰ ਏਦਾਂ ਕਰ, ਮੇਰੇ ਘਰ ਆ, ਅਸੀਂ ਬਾਅਦ ਚੋਂ ਚੱਲ ਜਾਂਗੇ, ਸਿਰਫ ਆਪਣੀ ਅਟੈਂਡੈਂਸ ਲਵਾਵਾਂਗੇ ਤੇ ਲਾਇਬ੍ਰੇਰੀ ਚੋਂ ਬੁੱਕਸ ਲੈ ਕੇ ਤੇ ਆ ਜਾਂਗੇ ਘਰ। ਮੈਨੂੰ ਕੰਮ ਆ ਜ਼ਰੂਰੀ, ਆ ਜਾ ਜਲਦੀ। ਚੱਲ ਠੀਕ ਆ।
ਮੰਮੀ ਮੈਂ ਚੱਲੀ ਜੇ।
ਨੀ ਹਾਏ ਹਾਏ, ਆਹ ਕੁੜੀ ਇੰਨੀ ਛੇਤੀ ਤਿਆਰ ਹੋ ਕੇ ਤੁਰ ਵੀ ਪਈ। ਮੈਂ ਤੇਰੀ ਡੱਬੀ ਰੱਖੀ ਹੀ ਬਣਾ ਕੇ, ਲੈ ਜਾ ਅੰਤਰੀਏ। ਹਾਂ ਹਾਏ, ਅੱਜ ਨੂੰ ਉਠਾਉਣ ਦੀ ਲੋੜ ਹੀ ਨਹੀਂ ਪਈ। ਅੱਜ ਏਡੀ ਕਾਹਲੀ ਕਾਹਦੀ ਪਈ ਆ ਨੀ ਤੈਨੂੰ?
ਆਏ ਹਾਏ ਮੰਮੀ, ਪਿੱਛੋਂ ਆਵਾਜ਼ ਮਾਰਤੀ। ਤੁਹਾਨੂੰ ਪਤਾ ਨੀ ਮੈਂ ਕਿੰਨੀ ਖੁਸ਼ ਸੀ, ਮੈਂ ਕਾਲਜ ਜਾਣਾ ਸੀ।
ਕਿਹੜਾ ਕਾਲਜ ਜਾਣਾ ਸੀ ਨੀ ਤੂੰ? ਦਸ ਵਜੇ ਤੇਰਾ ਕਾਲਜ ਲੱਗਣਾ, ਨੌ ਵਜੇ ਉੱਥੇ ਬੱਸ ਮੋੜ ਤੇ ਆਉਣੀ ਆ ਤੇ ਤੂੰ ਅੱਠ ਵਜੇ ਤੁਰ ਪਈ ਆ।
ਉਹ ਮੈਂ ਨੂਰ ਨਾਲ ਜਾਣਾ ਵਾ, ਉਹਨੇ ਕਿਹਾ ਵਾ ਆਪਾਂ ਪਹਿਲਾਂ ਲਾਇਬ੍ਰੇਰੀ ਜਾਣਾ ਵਾ, ਇਸ ਕਰਕੇ ਥੋੜਾ ਟਾਈਮ ਸਿਰ ਘਰੋਂ ਨਿਕਲਿਆ।
ਮੈਂ ਨਾ ਠੀਕ ਹੀ ਆਨੀ ਹੁੰਨੀ, ਤੇਰੇ ਨਾ ਪੈਰਾਂ ਨੂੰ ਪਹੀਏ ਲੱਗੇ ਆ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਖਿਸਕ ਜਾਨੀ ਆ। ਤੇ ਰੋਟੀ ਤੇ ਖਾ ਜਾ, ਡੱਬੀ ਬਣੀ ਪਈ ਤੇਰੀ, ਲੈ ਜਾ।
ਉਹ ਮੰਮੀ ਹੁਣ ਮੈਂ ਚੱਲੀ, ਮੈਨੂੰ ਜਾਣ ਦੇ। ਮੰਮੀ ਤੁਹਾਨੂੰ ਨਹੀਂ ਪਤਾ, ਕਾਲਜ 'ਚ ਨਾ ਬੜੀ ਵੱਡੀ ਕੰਟੀਨ ਹੈਗੀ, ਮੈਂ ਉੱਥੋਂ ਕੁਝ ਖਾ ਲੂੰਗੀ।
ਓਏ ਤੇ ਤੇਰਾ ਸਿਆਪਾ ਵਾ, ਖਾ ਲੂੰਗੀ ਖਾ ਲੂੰਗੀ, ਕਿੰਨੀ ਵਾਰੀ ਕਿਹਾ ਬਾਹਰ ਦਾ ਨਾ ਭੱਸ ਖੇ ਖਾਇਆ ਕਰ। ਆ ਰੰਗ ਵੇਖ ਲੈ ਕਿੱਦਾਂ ਅੰਤਰਾ ਕਾਲਾ ਸਵਾਹ ਵਰਗਾ ਹੁੰਦਾ ਜਾਣ ਡਿਆ ਵਾ। ਦੁੱਧ ਘਿਓ ਤੇ ਖਾਣਾ ਨੀ, ਚੱਜ ਦੀ ਕੋਈ ਚੀਜ਼ ਖਾਣੀ ਨੀ, ਦਫਾ ਹੋ ਜਾ ਕੇ, ਮੈਨੂੰ ਨਾ ਆਖੀ ਮੁੜ ਕੇ ਮੈਂ ਕਾਲੀ ਹੋ ਗਈ ਆ।
ਤੇ ਪਿੱਛੇ ਆਵਾਜ਼ ਮਾਰੀ, ਹੁਣ ਮੈਂ ਚੱਲੀ ਜੇ।
ਹਾਂ।
ਤੂੰ ਡਰਾ ਲਾ ਮੈਨੂੰ ਸਵੇਰੇ ਸਵੇਰ, ਤਰੋ ਕਢਾ ਕੇ ਰੱਖਤੇ ਮੇਰੇ।
ਕਿੱਥੇ ਚੱਲੀ ਸਵੇਰੇ ਸਵੇਰੇ ਭੈਣ?
ਕਾਲਜ ਚੱਲੀ ਆ ਮੈਂ।
ਅੱਜ ਛੁੱਟੀ ਆ।
ਤੁਹਾਡੇ ਸਕੂਲ ਛੁੱਟੀ ਆ, ਮੇਰੇ ਕਾਲਜ ਨਹੀਂ, ਇਸ ਕਰਕੇ ਨਾ ਹੁਣ ਅੱਗੇ ਤੋਂ ਬਾਅਦ ਮੇਰੇ ਰਾਹ 'ਚ ਨਾ ਕਰੀਏ। ਚੱਲ। ਪਤਾ ਨਹੀਂ ਅੱਜ ਕੀ ਹੋਊਗਾ। ਪਹਿਲਾਂ ਭੂਆ ਨੇ ਸਵੇਰੇ ਰੋਕ ਲਿਆ ਜਦੋਂ ਮੈਂ ਨਹਾਉਣ ਲੱਗੀ, ਮੈਨੂੰ ਪਹਿਲਾਂ ਨਹਾ ਲੈਂਦੇ, ਘਰੇ ਬਹਿਣਾ ਹੁੰਦਾ ਤਾਂ ਵੀ ਹੁੰਦਾ ਕਿ ਮੈਂ ਸੱਜ ਸਵਰ ਕੇ ਬਹਿ ਜਾ, ਤੇ ਬਾਅਦ ਚ ਮੰਮੀ ਨੇ ਰੋਕ ਲਿਆ ਤਾਂ ਤੀਜੇ ਨੰਬਰ ਤੇ ਆ ਅੱਗੇ ਅੱਗੇ ਖੜ ਗਿਆ। ਪਤਾ ਨਹੀਂ ਅੱਜ ਕੀ ਹੋਣਾ ਵਾ ਕਾਲਜ 'ਚ। ਨੂਰ ਵਿਚਾਰੀ ਭਾਵੇਂ ਮੈਨੂੰ ਉਡੀਕਦੀ ਹੋਵੇ ਉੱਥੇ।
ਮੈਂ ਨਾ ਤੈਨੂੰ ਸਾਰੇ ਘਰ 'ਚ ਵੇਖਣ ਦੀ ਸੀ, ਤੂੰ ਇੱਥੇ ਉੱਪਰ ਆ ਕੇ ਬੈਠੀ ਆ।
ਹੂੰ ਮੈਡਮ, ਘੜੀ ਲਾ ਕੇ ਆਏ ਹੋ ਤੇ ਟਾਈਮ ਵੇਖੋ, ਕਦੋਂ ਦਾ ਬੁਲਾਇਆ ਮੈਂ ਤੇ ਕਦੋਂ ਆਉਂਦੇ ਹੋ।
ਤੈਨੂੰ ਪਤਾ ਮੈਂ ਤੈਨੂੰ ਨਾ ਸਾਰੇ ਘਰ 'ਚ ਵੇਖਣ ਦੀ ਸੀ, ਤੂੰ ਇੱਥੇ ਉੱਪਰ ਆ ਕੇ ਬੈਠੀ ਆ।
ਇੰਨੇ ਚਿਰ ਤੋਂ ਮੇਰੇ ਨਾਲ ਰਹਿਣ ਤੇ ਤੈਨੂੰ ਇੰਨਾ ਨਹੀਂ ਪਤਾ ਮੈਨੂੰ ਗਾਰਡਨ ਹੀ ਪਸੰਦ ਆ, ਮੈਂ ਉੱਥੇ ਹੀ ਬਹਿਨੀ।
ਹੁਣ ਮੈਨੂੰ ਕੀ ਪਤਾ, ਘਰ ਤੁਹਾਡਾ ਐਡਾ ਵੱਡਾ, ਮੈਨੂੰ ਇਹ ਕਿਤੇ ਨਾ ਕਿਤੇ ਕੋਨੇ 'ਚ ਤੂੰ ਬੈਠੀ ਹੋਵੇਂਗੀ।
ਆ ਵੇਖ, ਕੱਲ ਹੀ ਲਵਾਏ ਮੈਂ ਹਜੇ, ਸੋਹਣੇ ਆ ਨਾ?
ਹਾਂ, ਬਹੁਤ ਸੋਹਣੇ ਆ।
ਹੂੰ।
ਚੱਲ ਮੇਰੀ ਗੱਲ ਸੁਣ, ਆਪਾਂ ਕਾਲਜ ਚੱਲਦੇ ਪਹਿਲਾਂ।
ਕੀ ਹੋ ਗਿਆ ਤੈਨੂੰ, ਕੀ ਕਰਨਾ ਕਾਲਜ ਜਾ ਕੇ?
ਯਾਰ ਤੈਨੂੰ ਪਤਾ ਨਹੀਂ ਮੇਰੇ ਘਰਦਿਆਂ ਦਾ, ਉਹਨਾਂ ਨੇ ਨਾ ਮੈਨੂੰ ਲਾਗੇ ਵਾਲੇ ਕਾਲਜ ਕਿਤੇ ਪਾਉਣਾ ਸੀ। ਮੈਂ ਬੜੀ ਮੁਸ਼ਕਲ ਪਾਪਾ ਨੂੰ ਮਨਾਇਆ, ਫਿਰ ਜਾ ਕੇ ਉਹਨਾਂ ਨੇ ਮੈਨੂੰ ਇੱਧਰ ਕਾਲਜ ਪਾਇਆ ਵਾ।
ਤੇਰੇ ਘਰਦਿਆਂ ਨੇ ਕੈਮਰੇ ਤੇ ਨਹੀਂ ਲਾਏ ਨਾ? ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਕਿ ਤੂੰ ਇੱਥੇ ਆ?
ਨਹੀਂ, ਕੈਮਰੇ ਤੇ ਨਹੀਂ ਲਾਏ। ਪਤਾ ਥੋੜੀ ਹੁੰਦਾ ਉਹਨਾਂ ਦਾ।
ਉਹਨਾਂ ਨੂੰ ਇੰਨਾ ਤੇ ਪਤਾ ਹੀ ਆ ਨਾ ਤੂੰ ਮੇਰੇ ਨਾਲ ਰਹਿਨੀ ਆ। ਯਾਰ ਤੂੰ ਕਿਹੜਾ ਕੋਈ ਪਹਿਲੀ ਵਾਰੀ ਆਈ ਆ, ਅੱਗੇ ਇੰਨੀ ਵਾਰੀ ਆਈ, ਮੈਂ ਪਤਾ ਲੱਗਣ ਦਿੱਤਾ ਤੂੰ ਆਈ ਮੇਰੇ ਘਰ?
ਹਾਂ, ਪਤਾ ਤੇ ਨਹੀਂ ਲੱਗਣ ਦਿੱਤਾ।
ਤੇ ਫਿਰ ਕਾਹਦੀ ਟੈਨਸ਼ਨ ਲੈਣ ਦੀ ਆ?
ਹੂੰ।
ਮੂੰਹ ਵੇਖ ਆਪਣਾ ਕਿੱਦਾਂ ਉਤਰਿਆ ਪਿਆ ਆ।
ਚੱਲ ਛੱਡ, ਕੀ ਕਰ।
ਬੁੱਕਸ ਲੈ ਕੇ ਆਈ ਜਿਹੜੀਆਂ ਚੇਂਜ ਕਰਾਉਣੀਆਂ?
ਹਾਂ, ਲੈ ਕੇ ਆਈ ਆ, ਨੀਚੇ ਤੇਰੀ ਮੰਮਾ ਕੋਲ ਰੱਖ ਕੇ ਆਈ ਮੈਂ।
ਅੱਛਾ, ਮੰਮਾ ਨੂੰ ਮਿਲ ਆਈ ਆ?
ਹਾਂ, ਮਿਲ ਆਈ।
ਚੱਲ ਠੀਕ ਆ।
ਅੱਛਾ।
ਆ ਵੇਖ।
ਹੁਣ ਜਲਦੀ ਕਰ, ਇੱਥੇ ਟਾਈਮ ਨਾ ਖਰਾਬ ਕਰ ਆ।
ਕਿੱਧਰ?
ਕਿਉਂ?
ਜਿਹੜੀ ਕੱਲ ਗੇਮ ਵਿੱਚੇ ਛੱਡ ਕੇ ਗਈ ਆ ਨਾ, ਉੱਥੋਂ ਸ਼ੁਰੂ ਕਰਾ ਕੇ ਜਾਏਂਗੀ ਅੱਜ। ਚੱਲ।
ਨਹੀਂ, ਮੈਂ ਨਹੀਂ ਖੇਲਣੀ ਉਹ, ਮੈਂ ਕੱਲ ਵੀ ਦੋ ਵਾਰੀ ਹਾਰ ਗਈ ਸੀ ਬਾਅਦ ਚੋਂ।
ਨਹੀਂ, ਤੂੰ ਖੇਡੇਂਗੀ। ਨਹੀਂ ਨਹੀਂ, ਫਿਰ ਕੀ ਹੋਇਆ, ਚੱਲ ਆ ਜਾ, ਆ ਜਾ, ਛੇਤੀ ਆ ਜਾ।
ਲੈ। ਹਮ,
ਚੱਲ।
ਕੀ ਚੱਲਾਂ, ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ ਇਹਦੀ। ਆਹ ਰਾਜਾ ਵਾ, ਆਹ ਪਤਾ ਨਹੀਂ ਕੀ ਆ ਕੀ ਆ ਨਾ। ਉਹ ਤੂੰ ਮੈਨੂੰ ਕਿੰਨੀ ਵਾਰੀ ਸਮਝਾਇਆ ਵਾ, ਪਰ ਮੈਨੂੰ ਕੁਝ ਸਮਝ ਨਹੀਂ ਆਉਂਦੀ। ਵੈਸੇ ਤੇ ਇੱਕ ਗੱਲ ਹੈ ਵਾ।
ਹੂੰ।
ਵੇਖਿਆ, ਤੂੰ ਜਿੱਤ ਗਈ ਨਾ ਫੇਰ। ਤੂੰ ਜਾਣ ਬੁੱਝ ਕੇ ਮੈਨੂੰ ਹਰਾ ਦੇਨੀ ਆ। ਤੈਨੂੰ ਪਤਾ ਵੀ ਹੈਗਾ ਵਾ ਕਿ ਮੈਨੂੰ ਨਹੀਂ ਖੇਲਣ ਦੀ ਜਾਚ ਹੈਗੀ। ਤੂੰ ਪਹਿਲਾਂ ਮੈਨੂੰ ਦੱਸ ਨਾ, ਕਾਲਜ 'ਚ ਵੀ ਨਾ ਹਮੇਸ਼ਾ ਤੂੰ ਆਪਣਾ ਹੀ ਦਾਅ ਪੇਚ ਮਾਰਦੀ ਤੇ ਆਪ ਹੀ ਪਹਿਲਾਂ ਜਿੱਤ ਜਾਂਦੀ, ਅਗਲੇ ਬੰਦੇ ਨੂੰ ਸਿੱਖਣ ਦਾ ਮੌਕਾ ਤੱਕ ਨਹੀਂ ਦਿੰਦੀ। ਮੈਂ ਤੇ ਤੇਰੀ ਫਰੈਂਡ ਆ ਨਾ, ਤੂੰ ਸਭ ਤੋਂ ਪਹਿਲਾਂ ਨਾ ਮੈਨੂੰ ਜਾਚ ਸਿਖਾ।
ਤੈਨੂੰ ਤਾਂ ਮੈਂ ਕਿੰਨੀ ਵਾਰੀ ਸਿਖਾਇਆ, ਮੈਂ ਕਿਸੇ ਨੂੰ ਦੱਸਦੀ ਨਹੀਂ ਉਹਦੀਆਂ ਟ੍ਰਿਕਸ।
ਪਰ ਨਹੀਂ ਨਾ, ਮੈਨੂੰ ਆਉਂਦਾ ਨਹੀਂ ਨਾ।
ਚੱਲ ਕੋਈ ਨਹੀਂ, ਹੌਲੀ ਹੌਲੀ ਸਿੱਖ ਜਾਏਂਗੀ। ਤਾਂ ਹੀ ਤਾਂ ਮੈਂ ਤੈਨੂੰ ਕਹਿੰਨੀ ਆ ਰੋਜ਼ ਆਇਆ ਕਰ ਇੱਥੇ।
ਹਾਂ, ਮੈਂ ਰੋਜ਼ ਇਹੋ ਪਹਿਲਾਂ ਸਿੱਖਣ ਆਇਆ ਕਰਾਂ ਹਨਾ।
ਹੂੰ, ਲੈ ਗਈ ਤੂੰ ਹਾਰ ਇਸ ਵਾਰ ਵੀ। ਗੇਮ ਸ਼ੁਰੂ ਬਾਅਦ ਚ ਹੁੰਦੀ ਆ ਤੇ ਹਾਰ ਤੂੰ ਪਹਿਲੇ ਹੀ ਜਾਂਦੀ ਆ।
ਤੂੰ ਮੈਨੂੰ ਨਾ ਜਾਣ ਕੇ ਹਰਾ ਦੇਨੀ ਆ। ਤੈਨੂੰ ਪਤਾ ਵੀ ਕਿ ਮੈਨੂੰ ਨਹੀਂ ਜਾਚ ਹੈਗੀ। ਤੈਨੂੰ ਇਹ ਕਿ ਚੱਲ ਇਹਨੂੰ ਕਿਹੜਾ ਜਾਚ ਹੈਗੀ, ਇੰਨੇ ਪਾਈ ਨਾਲੇ ਤੂੰ ਆਪਣੀਆਂ ਬਾਜ਼ੀਆਂ ਲਾ ਕੇ ਬਹਿ ਜਾਂਦੀ। ਮੈਨੂੰ ਤੇ ਉਂਝ ਹੀ ਨਹੀਂ ਪਤਾ ਲੱਗਣ ਦਾ ਮੇਰੀ ਹੈ ਕਿਹੜੀ ਸੀ, ਆਹ ਵਾਲੀ ਸੀ ਕਿ ਆਹ ਵਾਲੀ ਸੀ?
ਸੱਚੀ ਇੰਨੀ ਭੋਲੀ ਤੂੰ ਲੱਗਦੀ ਨਹੀਂ ਆ ਜਿੰਨੀ ਬਣਨ ਦੀ ਆ। ਘਰ ਤੇਰੇ ਆ ਜਾਓ ਤੇ ਕਦੀ ਤੂੰ ਗੋਰੀ ਨਾਲ ਗੱਲਾਂ ਕਰਨ ਦੀ ਹੁੰਨੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਰੱਖੀਆਂ, ਕੀ ਨਾਂ ਰੱਖੇ ਈ ਉਹਨਾਂ ਦੇ।
ਹਾਂ,
ਤੇਰੇ ਲਈ ਉਹ ਗੱਲਾਂ ਦਾ ਪਿਟਾਰਾ ਆ ਤੇ ਮੇਰੇ ਲਈ ਇਹ।
ਇਹੋ ਤੇ ਗੱਲ ਆ ਨਾ, ਮੈਨੂੰ ਉਹਨਾਂ ਦੀ ਸਾਰੀ ਸਮਝ ਲੱਗਦੀ, ਤੂੰ ਮੈਨੂੰ ਸਮਝਦੀ ਆ।
ਮੈਨੂੰ ਉਹਨਾਂ ਦੀ ਨੀ ਨਾ ਲੱਗਦੀ।
ਪਰ ਹੈ ਨਾ, ਇਹਦਾ ਮੂੰਹ ਪੂਰਾ ਮੇਰੇ ਗੋਰੀ ਵਰਗਾ ਹੀ ਲੱਗਦਾ ਨਾ। ਹਾਂ।
ਚੱਲ ਮੇਰੀ ਗੱਲ ਸੁਣ, ਇੱਕ ਨਵਾਂ ਕੈਫੇ ਖੁੱਲਿਆ ਈ, ਖਾਣ ਚੱਲੀਏ ਕੁਛ?
ਨਹੀਂ ਨਹੀਂ, ਮੈਂ ਨਹੀਂ ਕਿਤੇ ਜਾਣਾ, ਪਹਿਲਾਂ ਕਾਲਜ ਚੱਲੀਏ।
ਕੋ ਕਿੰਨਾ ਕੁ ਟਾਈਮ ਲੱਗਣਾ ਕਿਤੇ ਪੰਦਰਾਂ ਵੀਹ ਮਿੰਟ।
ਨਹੀਂ ਨਹੀਂ ਯਾਰ, ਤੈਨੂੰ ਨਹੀਂ ਪਤਾ, ਤੈਨੂੰ ਪਤਾ ਮੈਨੂੰ ਕਿੰਨਾ ਡਰ ਲੱਗਦਾ। ਐਵੇਂ ਜੇ ਕੱਲ ਨੂੰ ਪਾਪਾ ਨੂੰ ਪਤਾ ਲੱਗ ਗਿਆ ਨਾ, ਤੈਨੂੰ ਵੀ ਪਤਾ ਨਵਾਂ ਨਵਾਂ ਮੇਰਾ ਕਾਲਜ ਆ, ਉਹਨਾਂ ਨੇ ਮੈਥੋਂ ਚੁੱਕ ਕੇ ਨਾ ਸਿੱਧਾ ਪਿੰਡ ਵਾਲੇ ਪਾ ਦੇਣਾ।
ਉਹ ਭੈਣ ਤੇਰੇ ਪਾਪਾ ਨੇ ਸਾਰੀ ਦੁਨੀਆ 'ਚ ਤੇ ਕੈਮਰੇ ਲਵਾਏ ਨਹੀਂ ਤੇਰੇ ਲਈ।
ਯਾਰ ਕੈਮਰੇ ਲਵਾਉਣ ਦੀ ਥੋੜੀ ਨੂਰ ਗੱਲ ਹੁੰਦੀ, ਬੰਦੇ ਦਾ ਆਪਦਾ ਵੀ ਡਰ ਹੁੰਦਾ ਵਾ। ਮੈਨੂੰ ਇਹ ਕਿ ਕੋਈ ਘਰ ਚ ਦੇਖ ਨਾ ਲਵੇ, ਬਾਅਦ ਚ ਐਵੇਂ ਗੱਲ ਚ ਵਧਾ ਦੇਣਗੇ ਉਹਨਾਂ ਨੇ। ਤੈਨੂੰ ਨਹੀਂ ਪਤਾ ਨਾ ਸਾਡੇ ਘਰ ਦਾ।
ਚੱਲ ਠੀਕ ਆ, ਪਹਿਲੇ ਆਪਾਂ ਕਾਲਜ ਹੀ ਜਾਂਦੇ ਆ, ਆਉਂਦੇ ਟਾਈਮ ਪਰ ਖਾਣ ਜਾਣਾ ਹੀ ਕੁਛ।
ਹਾਂ। ਹਾਂ, ਉਦੋਂ ਦੇਖ ਲਾਂਗੇ ਕੋਈ ਨੀ।
ਚੱਲ ਠੀਕ ਆ।
ਕਿਤੇ ਨਾ ਇੰਨੇ ਜਾਨ ਖਾਧੀ ਆ, ਆਣ ਕੇ ਤੇ ਬੈਠੀ ਆ, ਜੰਮੀ ਪਲੀ ਇੱਥੋਂ ਆ ਹੈ ਤੇ ਖੇਕਣ ਐ ਕਰੂਗੀ ਜਿਵੇਂ ਕਿਤੇ ਸ਼ਹਿਰਾਂ ਚੋਂ ਹੀ ਆਈ ਹੁੰਦੀ ਆ। ਤੇ ਚਾਹ ਰੋਟੀ ਪਾਣੀ ਉਹ ਚੁੱਲ੍ਹੇ ਦਾ ਹੀ ਖਾਣਾ ਵਾ। ਬੰਦਾ ਪੁੱਛੇ ਕਿ ਮੈਂ ਗੈਸ ਕਾਹਦੇ ਵਾਸਤੇ ਫੂਕੀ ਆ ਉੱਥੇ ਹੈ, ਉੱਤੇ ਮੈਂ ਬਣਾ ਦੇਣੀ ਦੋ ਮਿੰਟਾਂ 'ਚ ਚਾਹ, ਅੱਗ ਬਾਲਣੀ ਕਿਤੇ ਸੌਖੀ ਪਈ ਆ। ਪਰ ਨਾ ਆਣ ਕੇ ਤੇ ਨਾ ਮੇਰਾ ਤੇ ਜੀਣਾ ਹਰਾਮ ਕਰ ਦਿੰਦੀ ਆ। ਪਹਿਲੇ ਮੇਰੇ ਕੋਲ ਚਾਹ ਬਣਵਾ ਲਈ, ਮਹਾ ਮੈਂ ਚੁੱਲ੍ਹਾ ਬਾਲ ਕੇ ਤੇ ਚਾਹ ਬਣਾਈ ਆ, ਤੇ ਹੁਣ ਮੈਡਮ ਜੀ ਕਹਿੰਦੇ ਆ ਕਿ ਮੈਂ ਰੋਕ ਕੇ ਪੀਉਂਗੀ, ਮੈਂ ਘੜੀ ਕੁ ਸੌ ਲਾਂ। ਹੈਂ, ਬੰਦਾ ਪੁੱਛੇ ਫਿਰ ਉਦੋਂ ਹੀ ਪੀ ਲੈਂਦੀ। ਐਡੀ ਨੇ ਜਾਨ ਦੁਖੀ ਕੀਤੀ ਆ ਨਾ ਕਿਤੇ। ਲੋ ਹੀ ਪੀਤਾ ਮੇਰਾ ਕੱਲ ਦੀ ਜਦੋਂ ਦੀ ਆਈ ਹੋਈ ਆ, ਜਾਣਾ ਪਤਾ ਨਹੀਂ ਹੁਣ ਇਹਨੇ ਕਦੋਂ ਆ, ਮੈਨੂੰ ਨਹੀਂ ਲੱਗਦਾ ਛੇਤੀ ਜਾਊਗੀ, ਹੁਣ ਤਾਂ ਠੰਡੇ ਧੀਰੇ ਬੈਠੀ ਆ ਬਸ। ਹਾਏ ਹਾਏ, ਆ ਸਾਰੀ ਉਧੜੀ ਆ। ਆ ਕੁੜੀ ਨੂੰ ਮੈਂ ਕਿੰਨੀ ਵਾਰੀ ਆਖਿਆ ਵਾ ਕੋਈ ਮਾੜਾ ਮੋਟਾ ਤੋਪਾ ਲਾਉਣਾ ਸਿੱਖ ਲਾ ਕਿਤੇ, ਹੈਂ ਕਿਤੇ ਮੇਰੀਆਂ ਅੱਖਾਂ ਨਹੀਂ ਹੁਣ ਕੰਮ ਕਰਦੀਆਂ, ਮੈਨੂੰ ਹੀ ਆਪ ਹੀ ਕਰਨਾ ਪੈਣਾ ਹੁਣ ਕੁਛ। ਸੂਈ ਸਾਈ ਨਾ ਸੀਨੀ ਆ ਕਿ ਹੋਰ ਫਿਰ ਕੀ ਕਰਨਾ ਵਾ। ਕੋਈ ਸੁੱਖ ਨਹੀਂ ਹੈਗਾ ਕੁੜੀ ਦਾ ਤੇ ਮਾਸਾ।
ਹਾਂ, ਬੈਠੀ ਆ।
ਤੇ ਬਹਿਣਾ ਹੀ।
ਨਿਬੇੜ ਨਿਬੇੜ ਲਿਆ ਸਾਰੇ ਕੰਮ?
ਤੇ ਲੈ ਰਣਜੀਤ, ਅੱਗੇ ਵੀ ਤੇ ਕੰਮ ਨਿਬੇੜਦੀ ਸੀ ਮੈਂ, ਅੱਜ ਕਿਹੜਾ ਮੈਂ ਨਵਾਂ ਨਿਬੇੜ ਲਿਆ ਵਾ, ਰੋਜ਼ ਦਾ ਹੀ ਕੰਮ ਆ ਮੇਰੇ।
ਅੱਛਾ, ਹੋ ਗਿਆ ਕੰਮ। ਤੇ ਕੁੜੀ ਸਵੇਰੋ ਸਵੇਰ ਕਿੱਥੇ ਕੱਢੀ ਤਿਆਰ ਕਰਕੇ?
ਕੱਢੀ ਕਾਲਜ ਗਈ ਆ ਮੇਰੀ ਕੁੜੀ, ਕੱਢੀ ਨਹੀਂ ਆ। ਤੈਨੂੰ ਵੀ ਪਤਾ ਵਾ ਸਵੇਰੇ ਸਵੇਰੇ ਜਾਂਦੀ ਆ।
ਹਾਂ, ਕੱਢੀ ਆ ਤੂੰ ਸਵੇਰੋ ਸਵੇਰ ਜਿਹੜੀ ਹੈ। ਕਿਹੜੀ ਤੜਕੇ ਬੱਸ ਆਉਂਦੀ ਤੇਰੀ? ਨੌ ਵਜੇ ਤੋਂ ਪਹਿਲਾਂ ਤਾਂ ਕੋਈ ਬੱਸ ਨਹੀਂ ਆਉਂਦੀ।
ਮੇਰੀ ਕੁੜੀ ਆ ਨਾ, ਮੈਂ ਤੋਰੀ ਆ, ਤੈਨੂੰ ਏਡੀ ਕੜੀ ਹੋਣ ਡਈ ਆ, ਐਵੇਂ ਦਿਮਾਗ ਤੜਾਈ ਜਾਨੀ ਆ। ਉਹਨੇ ਆਪਣੀ ਸਹੇਲੀ ਵੱਲ ਜਾਣਾ ਸੀ ਤਾਂ ਥੋੜੀ ਛੇਤੀ ਗਈ ਆ ਅੱਜ, ਆਪਣਾ ਦਿਮਾਗ ਘੱਟ ਚਲਾਇਆ ਕਰ।
ਹਾਂ, ਬੋਲਦੀ ਵੇਖ ਕਿਸ ਤਰ੍ਹਾਂ ਸਵੇਰੋ ਸਵੇਰ ਕਿਤੇ ਕੋਈ ਚਾਹ ਨੀ ਪਾਣੀ ਨੀ ਘੁੱਟ ਬਣਾਇਆ ਇਹਨੂੰ ਪਿਆਦਾ ਆਈ ਤੇ ਹੈ ਕਿਵੇਂ ਅੱਗ ਹੀ ਮੂੰਹ ਚੋਂ ਕੱਢਦੀ ਏ। ਤੈਨੂੰ ਬੋਲਣ ਦੀ ਅਕਲ ਨੀ ਹੈਗੀ ਤੈਨੂੰ?
ਤੇ ਆ ਮੈਂ ਨਾ ਹਜੇ ਤੇਰਾ ਲਿਹਾਜ਼ ਕਰਨ ਡਈ ਆ ਕਿ ਚੱਲ ਮੇਰੇ ਘਰ ਆਈ ਆ, ਨਹੀਂ ਤੇ ਮੈਂ ਤੈਨੂੰ ਤਾਂ ਕਰ ਸੂਤਰ ਦਵਾਂ। ਤੇ ਨਾਲੇ ਚਾਹ ਪਾਣੀ ਪਹਿਲੇ ਗੱਲਾਂ ਤੇ ਆਪਣੀਆਂ ਚੱਜ ਦੀਆਂ ਸਿੱਖ ਲੈ, ਕਿੱਦਾਂ ਕਰੀਦੀਆਂ ਹੁੰਦੀਆਂ। ਮੇਰੀ ਧੀ ਨਾਲ ਤੇ ਆਂਦੀ ਬੋਲਣ ਡਈ ਵੀ ਚਾਹ ਪਾਣੀ ਤੈਨੂੰ ਮੈਂ ਕਾਹਦਾ ਪਿਆਵਾਂ, ਸੜੀ ਤੇ ਪਈ ਆ, ਚਾਹ ਤੇ ਉਦਾਂ ਹੀ ਅੰਦਰ ਬਲਣ ਡਈ ਹੋਣੀ ਆ ਤੇਰੇ।
ਸੋਨੀ ਬਿਮਲ ਕੁਰੇ, ਮੈਂ ਤੇਰੇ ਘਰੋਂ ਚਾਹ ਪਾਣੀ ਨੀ ਪੀਣ ਆਈ। ਮੇਰੇ ਘਰ ਚਾਹ ਪਾਣੀ ਵਾਧੂ ਆ, ਮੇਰੇ ਘਰ ਵਾਧੂ ਮਾਲ ਡੰਗਰ ਆ। ਆਈ ਸਮਝ?
ਤੇ ਪੀ ਜਾ ਕੇ, ਇੱਧਰ ਨੂੰ ਕਿੱਧਰ ਆ ਗਈ ਆ? ਆਈ ਗੁਰਦੁਆਰੇ ਆ ਤੇ ਬੋਲਣ ਵੇਖ।
ਸੁਣ ਲਾ ਫਿਰ ਮੇਰੀ ਗੱਲ ਇੱਕ, ਮੈਂ ਸਰਪੰਚ ਦੇ ਮੂੰਹ ਨੂੰ ਚੁੱਪ ਕੀਤੀ ਆ, ਨਹੀਂ ਤਾਂ ਤੈਨੂੰ ਹੁਣ ਨੂੰ ਰਾਹ ਪਾ ਦਿੰਦੇ ਤੁਹਾਨੂੰ ਇਹ। ਆਈ ਸਮਝ?
ਕੀ ਬੋਲਣ ਡਈ ਆ ਨੀ?
ਆਪਣੇ ਖਸਮ ਨੂੰ ਥੋੜਾ ਜਿਹਾ ਸਮਝਾ ਲਾ।
ਰੋਜ਼ ਤੁਹਾਡੀ ਵੱਟਾਂ ਬੰਨੇ ਵੜਦਾ ਰਹਿੰਦਾ।
ਸਵੇਰੇ ਸਵੇਰੇ ਕੀ ਗੱਲ ਕਾਂ ਖਾਦੇ ਆ? ਆ ਗਈ ਫਰੀ ਦੀ ਲੜਾਈ ਲੈਣ ਵਾਸਤੇ।
ਮੈਂ ਫਰੀ ਦੀ ਲੜਾਈ ਨਹੀਂ ਲੈਂਦੀ, ਮੈਂ ਲੈਂਦੀ ਮੁੱਲ ਦੀ ਲੜਾਈ। ਆਈ ਨਾ ਸਮਝ? ਇਹ ਪਹਿਲੀਆਂ ਹੀ ਲੜਾਈਆਂ ਸੀ ਜਿਹੜੀਆਂ ਅਸੀਂ ਚੁੱਪ ਕੀਤੇ ਰਹੇ ਆ, ਆਈ ਨਾ ਸਮਝ? ਹੁਣ ਨਹੀਂ ਅਸੀਂ ਚੁੱਪ ਕਰਨ ਵਾਲੇ। ਰੋਜ਼ ਤੁਹਾਡੀ ਕੁੜੀ ਨੂੰ ਤੋੜ ਦੇਣੀ ਪਾਊਡਰ ਕਰੀਮਾਂ ਲਾ ਲਾ ਕੇ ਜਿਹੜੀਆਂ ਤੂੰ।
ਨਹੀਂ, ਇੱਧਰ ਖਲੋ ਕੇ ਗੱਲ ਕਰ ਮੇਰੇ ਨਾਲ ਜਰਾ। ਕਿੱਡੀ ਇਹਨੇ ਹੱਥ ਚੁੱਕੀ ਮੇਰੀ ਕੁੜੀ ਨੂੰ ਬੋਲਦੀ ਹੈ। ਮੈਂ ਫੰਡੇ ਜੇ ਪੱਟ ਰਹੇ ਤੇਰੇ ਸਾਰੇ। ਉਹ ਕਿੱਥੇ ਗਏ ਆ ਜਰਾ, ਇਹਨਾਂ ਨਾਲ ਮੈਂ ਗੱਲ ਕਰਾਂ।
ਪੈ ਗਈ ਤੇਰੇ ਕਾਲਜ 'ਚ ਠੰਡ? ਤੈਨੂੰ ਮੈਂ ਪਹਿਲੇ ਕਿਹਾ ਸੀ ਕੋਈ ਪ੍ਰੋਫੈਸਰ ਨਹੀਂ ਆਇਆ ਅੱਜ।
ਪਰ ਇੱਕ ਗੱਲ ਹੈ ਨੂਰ, ਕਾਲਜ ਕਿੰਨਾ ਵੱਡਾ ਨਾ, ਮੈਨੂੰ ਬਹੁਤ ਵਧੀਆ ਲੱਗਦਾ।
ਬੁੱਕ ਹਾਂ। ਹੂੰ
ਇੱਕ ਗੱਲ ਹੋਰ, ਇੱਥੋਂ ਦਾ ਗਾਰਡਨ ਵੀ ਕਿੰਨੇ ਵਧੀਆ ਨਾ, ਹਰਿਆਲੀ ਵੀ ਕਿੰਨੀ ਜ਼ਿਆਦੀ ਆ।
ਹੂੰ
ਤੈਨੂੰ ਪਤਾ ਪਿੰਡ ਮੈਨੂੰ ਕਿਉਂ ਵਧੀਆ ਲੱਗਦਾ? ਇਸੇ ਕਰਕੇ, ਕਿਉਂਕਿ ਇੱਥੋਂ ਦਾ ਬਹੁਤ ਬਹੁਤ ਵਧੀਆ ਵਾ, ਹਰਿਆਲੀ ਕਿੰਨੀ ਆ।
ਹਾਏ ਕਿੰਨਾ ਬੋਲਦੀ ਆ ਤੂੰ, ਚੱਲ।
ਚੱਲ ਜਾਂਦੇ ਆ, ਪਰ ਮੈਨੂੰ ਵੇਖਣ ਤੇ ਦੇ ਦੋ ਮਿੰਟ।
ਕਿਆ ਬਸ ਬੁੱਕਸ ਐਕਸਚੇਂਜ ਕਰਾਉਣੀਆਂ ਸੀ, ਪ੍ਰੋਫੈਸਰ ਤੇ ਕੋਈ ਆਇਆ ਨਹੀਂ ਕਾਲਜ।
ਪਰ ਇੱਕ ਗੱਲ ਹੈ ਨੂਰ, ਤੈਨੂੰ ਪਤਾ ਜਿਹੜਾ ਆਪਾਂ ਲਾਇਬ੍ਰੇਰੀ ਨਹੀਂ ਗਏ ਸੀ ਨਾ, ਉਹ ਪਤਾ ਜਿਹੜਾ ਅੰਦਰ ਮੁੰਡਾ ਬੈਠਾ ਸੀ, ਉਹ ਕਿੱਦਾਂ ਘੂਰ ਘੂਰ ਕੇ ਮੇਰੇ ਵੱਲ ਵੇਖਣ ਡਿਆ ਸੀ ਨਾ।
ਹੂੰ ਹਾਂ। ਹਾਂ।
ਵੇ ਮੈਂ ਨਾ ਵੇਖ ਕੇ ਨਾ ਪਰਾਂ ਨੂੰ ਮੂੰਹ ਕਰ ਲਿਆ, ਮੈਂ ਕਿਹਾ ਐਵੇਂ ਹੀ।
ਉਹ ਭੈਣ ਭੁਲੇਖਾ ਨਾ ਪਾ ਕੋਈ, ਉਹ ਵੇਖਣ ਇਹ ਤੇ ਆਏ ਤੇਲ ਦਾ ਪੀਪਾ ਹੀ ਲੱਗਦਾ, ਡੋਲ ਆਈ ਕੁੜੀ ਸਿਰ 'ਚ।
ਐਵੇਂ ਹੀ। ਮੈਂ ਸਗੋਂ ਸਿਰ ਧੋ ਕੇ ਆਈ ਸੀ ਸਵੇਰੇ, ਤੈਨੂੰ ਪਤਾ ਮੰਮੀ ਨੇ ਟਾਈਮ ਨਾਲ ਸਵੇਰੇ ਉਠਾਤਾ ਸੀ ਮੈਨੂੰ, ਕਹਿੰਦੀ ਸਿਮਰਤ ਨਹਾ ਕੇ ਜਾਈਂ, ਉਹ ਵੀ ਸਿਰ ਪਿੰਡੇ। ਤੇਰੀ ਮੰਮੀ ਨੇ ਇੰਨੀ ਗੱਲ ਕਹੀ ਮੈਨੂੰ।
ਚੁੱਪ ਕਰੇਂਗੀ?
ਕਿਉਂ
ਪਾਰਕ ਚੱਲੀਏ? ਨਹੀਂ ਚੱਲਦੇ ਆ, ਜਾ ਤੂੰ।
ਯਾਰ ਨੂਰ।
ਹੂੰ, ਕਿੱਧਰ ਨੂੰ ਫਿਰ ਟੋਲਾ ਜਾਣ ਦਿਆ?
ਰੁਕ, ਮੈਂ ਕਰਦੀ ਗੱਲ। ਦੇਖ ਤਮਨ, ਤੂੰ ਹਟਦਾ ਕਿਉਂ ਨਹੀਂ ਆ? ਤੇਰਾ ਰੋਜ਼ ਦਾ ਹੀ ਕੰਮ ਆ।
ਹਾਏ ਹਾਏ, ਕੀ ਕੁੱਤਖਾਨਾ ਸਵੇਰੇ ਸਵੇਰੇ ਪਾ ਲਿਆ ਇਹਨੇ। ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕਿਤੇ ਰੱਬ ਦਾ ਨਾਂ ਨਹੀਂ। ਦਿਨ ਚੜਿਆ ਤੇ ਕੈਂ ਕੈਂ ਪਾ ਕੇ ਬਹਿ ਗਈ ਐ। ਕਿੱਥੇ ਗਈ ਐ ਭਰਜਾਈ?
ਹਾਏ ਹਾਏ, ਇਹ ਕਿੱਥੋਂ ਉੱਠ ਗਈ ਆ? ਇਹਨੂੰ ਤੇ ਗੱਲ ਕੋਈ ਦੱਸ ਦਿੱਤੀ ਨਾ, ਇਹਨੇ ਤੇ ਗੱਲ ਦੀ ਉਹੀ ਐ ਖੱਲ ਬਣਾ ਲਾ ਕੇ ਰੱਖ ਦੇਣੀ ਆ। ਗੱਲ ਨੂੰ ਸਮਝਣਾ ਥੋੜੀ ਕੁਛ, ਪਹਿਲੇ ਇਹਨੂੰ ਹੀ ਪੁੱਛ ਲਾਂ।
ਹਾਏ ਹਾਏ ਭਾਬੀ, ਕੀ ਗੱਲ ਐ? ਸੱਤੀ ਸਵੇਰੇ ਤੂੰ ਇੰਨਾ ਰੌਲਾ ਪਾਇਆ, ਕਿਤੇ ਕੁੱਤਖਾਨਾ ਇੰਨਾ ਪੈ ਜਾਂਦਾ ਤੇਰੇ ਪਿੰਡ ਵਿੱਚ ਹੁਣ ਹੈ?
ਨਹੀਂ ਨਹੀਂ ਭੈਣੇ, ਉਹ ਭੈਣ ਆਈ ਸੀ ਨਾਲ ਦੇ ਪਿੰਡ ਦੀ ਤੇ ਉਹ ਕਹਿਣ ਡਈ ਸੀ ਨਿਆਣਿਆਂ ਦਾ ਪਤਾ ਨਹੀਂ ਕੀ ਆ, ਤੈਨੂੰ ਪਤਾ ਹੀ ਆ ਸਿਮਰਤ ਸਾਡੀ ਕਿੱਡੀ ਸ਼ੈਤਾਨ ਆ, ਤੇ ਆਪਸ ਚ ਕਿਤੇ ਲੜ ਪਏ ਹੋਣੇ ਨਿਆਣੇ ਨਿਉਣੇ, ਤੇ ਉਹ ਮੈਨੂੰ ਕਹਿਣ ਆਈ ਸੀ।
ਆਇਆ ਆਇਆ, ਬਹਿ ਜਾ ਬਹਿ ਜਾ।
ਕੀ ਹੋਇਆ ਭੈਣੇ ਹੁਣ ਤੈਨੂੰ?
ਪਤਾ ਕੀ ਐ, ਤੈਨੂੰ ਲੱਗਦਾ ਵੈ ਕਿ ਮੈਂ ਸ਼ਹਿਰ ਨੂੰ ਵਿਆਹੀ ਗਈ ਆ ਤੇ ਮੈਂ ਸ਼ਹਿਰੋਂ ਨਹੀਂ ਰਹਿ ਗਈ ਆ। ਮੈਨੂੰ ਪਿੰਡ ਦਾ ਮਾਹੌਲ ਚਾਲ ਗੱਲਾਂ ਬਾਤਾਂ ਤੇ ਪਤਾ ਹੀ ਨਹੀਂ ਲੱਗਦੀਆਂ। ਆ ਦਿਨ ਚੜੇ ਬੇਵਕੂਫ ਬਣਾਉਣ ਨੂੰ ਤੈਨੂੰ ਮੈਂ ਹੀ ਲੱਭੀ ਸਾਂ। ਉਹ ਮੈਨੂੰ ਦੱਸਦੇ ਹੋਇਆ ਕੀ ਆ ਨਾ ਸਿਮਰਤ ਦੀ ਲੜਾਈਆਂ ਹੁਣ ਤੂੰ ਬਗਾਨੇ ਪਿੰਡ ਵਾਲਿਆਂ ਨਾਲ ਲਏਂਗੀ?
ਹਾਏ ਹਾਏ, ਹੋਣਾ ਕੀ ਆ, ਨਿਆਣੇ ਹੈਗੇ ਆ, ਆਪਸ ਚ ਕੋਈ ਗੱਲ ਹੋ ਗਈ ਹੋਊਗੀ। ਤੈਨੂੰ ਹੁਣ ਭੈਣੇ ਕੀ ਦੱਸਾਂ, ਆ ਤੇਰੀ ਚਾਹ ਬਣਾ ਕੇ ਰੱਖੀ ਕਦੋਂ ਦੀ ਮੈਂ, ਪਹਿਲਾਂ ਨੀ ਚੁੱਲ੍ਹੇ ਤੇ ਪੀਣੀ, ਚੁੱਲ੍ਹੇ ਦੀ ਪੀਣੀ, ਹੁਣ ਮੈਂ ਨਾ ਬਣਾ ਕੇ ਰੱਖੀ ਆ। ਬਹੁਤੀਆਂ ਗੱਲਾਂ ਦਾ ਨਾ ਚਸਕਾ ਨਾ ਲਿਆ ਕਰ, ਚੱਲ ਉੱਠ ਕੇ ਤੇ ਚਾਹ ਪੀ ਲਾ।
ਵੇਖੀ ਸਾਂ ਕਿਤੇ ਹੈ, ਅੱਜ ਮਾਂ ਨੀ ਮੇਰੀ ਸਿਰ ਤੇ ਤੇ ਏਦਾਂ ਹੁਣ ਮੈਨੂੰ ਬੋਲੇਂਗੀ ਨਾ? ਚਾਹ ਦੇਣੀ ਹੈ ਤੇ ਤਾਜ਼ੀ ਬਣਾ ਕੇ ਦੇ। ਆ ਮੈਂ ਨਹਾਣ ਵੜ ਗਈ ਸਾਂ, ਪਹਿਲਾਂ ਤਾਂ ਤੇਰੀ ਕੁੜੀ ਨਹੀਂ ਸੀ ਮੈਨੂੰ ਵੜਨ ਦਿੰਦੀ, ਆਹੇ ਮੈਂ ਜਾਣਾ ਕਾਲਜ, ਮੈਂ ਜਾਣਾ ਕਾਲਜ। ਤੂੰ ਕਿਹੜੇ ਸਿਆਪਿਆਂ ਨੂੰ ਉਹਨੂੰ ਫੜਤਾ ਹੀ ਹੈ, ਕਾਲਜ ਨੂੰ ਤੋਰਤਾ ਹੀ।
ਤੇ ਲੈ ਭੈਣੇ, ਤੇ ਉਹਨੇ ਕਾਲਜ ਜਾਣਾ ਨਹੀਂ ਆ? ਆਪਣੀ ਪੜ੍ਹਾਈ ਪੂਰੀ ਨਹੀਂ ਕਰਨੀ? ਹੁਣ ਇੱਥੇ ਮੈਂ ਬਿਠਾ ਲੈਂਦੀ ਉਹਨੂੰ ਘਰੇ ਹੀ।
ਆਹ ਤੇ ਬੜੀ ਵਧੀਆ ਗੱਲ ਕੀਤੀ। ਦਿਲ ਕਰਦਾ ਨੋਟ ਫੜ ਕੇ ਨਾ ਵਾਰ ਦਵਾਂ ਤੇਰੇ ਤੋਂ ਤੇ ਵੰਡ ਦਵਾਂ ਬਾਹਰ ਗਰੀਬਾਂ ਨੂੰ। ਆ ਮੇਰੇ ਵਾਰੀ ਤੇ ਗਾਛੀ ਪੈ ਗਈ ਸੀ ਘਰ 'ਚ।
ਹਾਏ ਹਾਏ, ਇਹ ਗੱਲਾਂ ਕਿੱਦਾਂ ਦੀਆਂ ਕਰਦੀ ਆ? ਇਹ ਤੇ ਐਵੇਂ ਆ ਜਾਂਦੀ ਆ ਅੰਤਰੀ। ਅੱਗ ਹੀ ਉਗਲੂਗੀ ਜਦੋਂ ਉਗਲੂਗੀ, ਅੱਗ ਹੀ ਉਗਲੂਗੀ, ਪਤਾ ਨਹੀਂ ਕਿੱਥੇ ਰੱਖੀ।